ਮਾਨਾ ਤੇਰੀ ਸੋਚ ਤੇ।
ਜਿਹੜਾ ਅਨਮੋਲ ਜੀ ਹੈ, ਕਰਮਜੀਤ ਜੀ ਦਾ, ਉਹ ਇਹ ਗੁਣ ਭਰੇ ਹੋਏ ਆ। ਸੋ ਬਿਨਾਂ ਦੇਰੀ ਤੋਂ ਮੈਂ ਬੇਨਤੀ ਕਰੂੰਗਾ।
ਪੰਜਾਬ ਦੇ, ਦੁਨੀਆ 'ਚ ਵਸਦੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਔਰ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਹਲਕਾ ਫਰੀਦਕੋਟ ਦੇ ਉਮੀਦਵਾਰ ਕਰਮਜੀਤ ਅਨਮੋਲ ਜੀ, ਰਵਿੰਦਰ ਗਰੇਵਾਲ ਜੀ, ਗੁਰਮੀਤ ਸਾਜਨ ਜੀ ਔਰ ਸਾਡੇ ਭੈਣ ਰਾਜ ਜੀ, ਸਾਰੇ ਹੀ ਔਰ ਪਤਵੰਤੇ ਸੱਜਣੋ, ਮੇਰੀਓ ਭੈਣੋ, ਬੱਚਿਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ 2 ਸਾਲ ਤੋਂ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ ਔਰ 2 ਸਾਲ ਦੀ ਸਰਕਾਰ ਨੇ ਕਦੇ ਇਹ ਨਹੀਂ ਸੋਚਿਆ ਕਿ ਆਖਰੀ ਸਾਲ 'ਚ ਦੂਜੀਆਂ ਪਾਰਟੀਆਂ ਵਾਂਗੂ ਕੰਮ ਕਰਾਂਗੇ। ਜਿੱਦਣ ਦੀ ਸਰਕਾਰ ਬਣੀ ਹੈ, ਹਰ ਉਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਨਾਲ ਸਾਡੇ ਲੋਕਾਂ ਦਾ ਭਲਾ ਹੋਵੇ। ਜਿਹੜੀਆਂ ਚੀਜ਼ਾਂ ਕਦੇ ਸੋਚਦੇ ਵੀ ਨਹੀਂ ਸੀ। ਅੱਜ ਹੀ ਮੈਂ ਤੁਹਾਡੇ ਪੁਲ ਤੇ ਜਾ ਕੇ ਆਇਆ। ਇਹ 10 ਮਹੀਨੇ ਦੇ ਟਾਈਮ ਵਾਸਤੇ ਪੁਲ ਬਣਿਆ ਸੀ। ਜਿੱਥੇ ਪਹਿਲੇ ਦਿਨ ਬੋਰ ਕਰਾ ਕੇ ਗਏ ਸੀ, 26 ਜਨਵਰੀ ਸੀ, ਅੱਜ ਹਿਸਾਬ ਲਾ ਲਓ ਹਲੇ ਪੰਜਵਾਂ ਮਹੀਨਾ ਹੀ ਚੱਲ ਰਿਹਾ ਹੈ ਤੇ ਇਸ ਮਹੀਨੇ 'ਚ ਬਣ ਕੇ ਪੁਲ ਤਿਆਰ ਹੋ ਗਿਆ ਸਾਡਾ। ਜਿਹੜਾ 10 ਮਹੀਨੇ 'ਚ ਪੁਲ ਬਣਨਾ ਸੀ, ਉਹ 5 ਮਹੀਨੇ 'ਚ ਬਣ ਗਿਆ। ਇਹ ਸਰਕਾਰ ਦੀ ਸਪੀਡ ਦੱਸਦੀ ਹੈ।
ਇਸ ਫਰੀਦਕੋਟ ਨੂੰ ਹਰਿਆ ਭਰਿਆ ਕਰਨ ਦਾ ਸੁਪਨਾ ਔਰ ਤੁਹਾਡੇ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿ ਵਧੀਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਔਰ ਹੋਰ ਨੌਕਰੀਆਂ ਦੇ ਮੌਕੇ ਪੈਦਾ ਕੀਤੇ ਜਾ ਸਕਣ, ਨਵੇਂ-ਨਵੇਂ ਬਿਜ਼ਨਸ। ਸੋ ਬਹੁਤ ਵਧੀਆ ਸੋਚ ਕਰਮਜੀਤ ਅਨਮੋਲ ਹੋਰਾਂ ਦੀ ਹੈ, ਜਿਹੜੇ ਆਪ ਇੱਕ ਬਹੁਤ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਇੱਥੇ ਤੱਕ ਪਹੁੰਚੇ ਆ। ਔਰ ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਕਿ ਬੰਦਾ ਕਿਸੇ ਵੀ ਫੀਲਡ 'ਚ ਹੋਵੇ, ਪਰ ਸਭ ਤੋਂ ਪਹਿਲਾਂ ਬੰਦਾ ਵਧੀਆ ਹੋਣਾ ਬਹੁਤ ਜ਼ਰੂਰੀ ਆ। ਔਰ ਹਰ ਮੁਸ਼ਕਲ ਉਹ ਤੁਹਾਡੀ ਸਮਝਦੇ ਆ, ਕਿਉਂਕਿ ਆਪ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਆਏ ਆ। ਔਰ ਦੂਜੀ ਵੱਡੀ ਗੱਲ ਹੈ ਕਿ ਜਿੱਡਾ ਵੱਡਾ ਰੁਤਬਾ, ਜਿੱਡੀ ਸ਼ੋਹਰਤ ਉਹਨੂੰ ਪਰਮਾਤਮਾ ਨੇ ਔਰ ਤੁਸੀਂ ਲੋਕਾਂ ਨੇ ਦਿੱਤੀ ਆ, ਔਰ ਅੱਜ ਵੀ ਉਹਨਾਂ ਦੇ ਜਿਹੜੇ ਪੈਰ ਆ ਉਹ ਮਿੱਟੀ ਦੇ ਨਾਲ ਜੁੜੇ ਹੋਏ ਆ, ਓਨਾ ਹੀ ਥੰਮ੍ਹ ਆ। ਨਹੀਂ ਤਾਂ ਚਾਰ ਪੈਸੇ ਬੰਦੇ ਦੇ ਕੋਲ ਆ ਜਾਣ, ਥੋੜ੍ਹਾ ਜਿਹਾ ਰੁਤਬਾ ਮਿਲ ਜਾਵੇ, ਬੰਦੇ ਦੀ ਚਾਲ ਢਾਲ ਹੀ ਚੇਂਜ ਹੋ ਜਾਂਦੀ ਹੈ, ਉਹਦਾ ਗੱਲਬਾਤ ਕਰਨ ਦਾ ਤਰੀਕਾ ਚੇਂਜ ਹੋ ਜਾਂਦਾ। ਪਰ ਉਹਨਾਂ ਦੇ ਵਿੱਚ ਅੱਜ ਵੀ ਓਨੀ ਹੀ
ਅੱਜ ਜੇ ਸਰਕਾਰ ਦੇ ਕੰਮਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਲਿਸਟ ਲੰਮੀ ਹੈ ਤੇ ਇੱਥੇ ਹੀ ਸਾਰਾ ਪ੍ਰੋਗਰਾਮ ਲੰਘ ਜਾਣਾ ਹੈ। ਬਾਕੀ ਇੱਕ ਗੱਲ ਜ਼ਰੂਰ ਦੱਸੂੰਗਾ ਕਿ ਜਿੰਨੀਆਂ ਗਰੰਟੀਆਂ ਜਾਂ ਜਿੰਨੇ ਵਾਅਦੇ ਕੀਤੇ ਸੀ ਸਰਕਾਰ ਨੇ ਵੋਟਾਂ ਤੋਂ ਪਹਿਲਾਂ, ਉਹ ਚੋਂ 70-80% ਵਾਅਦੇ ਸਿਰਫ 2 ਸਾਲਾਂ 'ਚ ਪੂਰੇ ਕਰਤੇ ਮਾਨ ਸਰਕਾਰ ਨੇ।
ਆ ਸਾਡੀਆਂ ਮਾਵਾਂ ਥੋੜਾ ਕੌੜਾ ਕੌੜਾ ਜਿਹਾ ਦੇਖ ਰਹੀਆਂ ਮੇਰੇ ਵੱਲ ਵੀ ਸਾਡੇ ਵਾਲਾ 1000 ਰੁਪਇਆ ਨਹੀਂ ਆਇਆ ਜੀ। ਤੇ 1000 ਰੁਪਇਆ ਆਊਗਾ ਅਕਤੂਬਰ ਤੱਕ, ਉਹ ਵੀ ਹੋ ਜਾਣ, ਕਿਉਂਕਿ ਗਰੰਟੀਆਂ ਜਿਹੜੀਆਂ ਹੁੰਦੀਆਂ ਜਾਂ ਵਾਅਦੇ ਹੁੰਦੇ ਆ, 5 ਸਾਲਾਂ ਲਈ ਹੁੰਦੇ ਆ, ਅਜੇ 2 ਸਾਲ ਹੀ ਹੋਏ ਆ। ਤੇ ਬਾਕੀ
ਜਿਹਨਾਂ ਨੇ ਵਧੀਆ ਪੜ੍ਹਾਈ ਕੀਤੀ, ਉਹ ਕੋਈ ਜੂਸ ਦੀ ਰੇਹੜੀ ਲਾਉਣ ਵਾਲੇ ਬੱਚੇ ਦੀ ਨੌਕਰੀ ਮਿਲੀ, ਕੋਈ ਬੱਕਰੀਆਂ ਚਾਰਨ ਵਾਲੇ ਬੰਦੇ ਦੇ ਬੱਚਿਆਂ ਨੂੰ ਨੌਕਰੀ ਮਿਲੀ, ਕੋਈ ਕੁੜੀਆਂ ਕੰਮ ਕਰਦੀਆਂ ਸੀ ਘਰਾਂ 'ਚ, ਉਹਨਾਂ ਨੂੰ ਨੌਕਰੀ ਮਿਲੀ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਗਰੀਬਾਂ ਦਾ ਵੀ ਕੋਈ ਸੋਚ ਰਹੀ ਹੈ। ਸੋ ਅੱਜ ਤੱਕ ਗਰੀਬਾਂ ਵੱਲ ਕੋਈ ਝਾਕਿਆ ਹੀ ਨਹੀਂ ਸੀਗਾ। ਬਾਕੀ ਕਈ ਆਪਦਾ ਢਿੱਡ ਬੰਨ੍ਹ ਕੇ ਬੱਚਿਆਂ ਨੂੰ ਪੜ੍ਹਾ ਤਾਂ ਲੈਂਦੇ ਸੀ ਗਰੀਬ, ਪਰ ਅੱਗੇ ਨੌਕਰੀਆਂ ਨਹੀਂ ਮਿਲਦੀਆਂ ਸੀ। ਜਾਂ ਜਿਹਨੇ ਕੋਈ ਅਫਸਰ ਬਣਨ ਦੀ ਚਾਹਤ ਹੁੰਦੀ ਸੀ, ਕਿਸੇ ਨੇ IPS ਬਣਨਾ, IAS ਬਣਨਾ, ਉਸ ਵਾਸਤੇ ਪੜ੍ਹਾਈ ਲਈ ਪੈਸੇ ਨਹੀਂ ਹੁੰਦੇ ਸੀ ਜੇਬ 'ਚ। ਤੇ ਹੁਣ ਵੀ ਜੇ ਕੋਈ ਤੁਹਾਡਾ ਬੱਚਾ ਵੀ ਅਫਸਰ ਬਣਨਾ ਚਾਹੁੰਦਾ, ਉਹ ਪੜ੍ਹਾਈ ਕਰਨਾ ਚਾਹੁੰਦਾ, IAS ਬਣਨਾ ਚਾਹੁੰਦਾ, ਤਾਂ ਮੋਗੇ ਦੇ ਵਿੱਚ, ਕੋਈ ਦੂਰ ਨਹੀਂ ਇੱਥੋਂ ਮੋਗਾ, ਉੱਥੇ UPSC centre ਖੋਲ੍ਹਿਆ ਸਰਕਾਰ ਨੇ। ਪਹਿਲਾ ਸੈਂਟਰ ਹੈ ਜਿੱਥੇ ਗਰੀਬਾਂ ਦੇ ਬੱਚਿਆਂ ਨੂੰ ਬਿਲਕੁਲ ਮੁਫਤ ਪੜ੍ਹਾਇਆ ਜਾਂਦਾ ਹੈ। ਉੱਥੇ ਜਾ ਕੇ ਇਸ ਦਾ ਲਾਭ ਉਠਾਓ। ਬਾਕੀ ਬੱਚਿਆਂ ਦੇ ਵਿੱਚ ਇਹ ਆਦਤ ਪਾਓ ਕਿ ਉਹ ਮਿਹਨਤ ਕਰਨ, ਪੜ੍ਹਾਈ 'ਚ ਮਿਹਨਤ ਕਰਨ। ਮੈਂ ਕਿਤੇ ਗੱਲ ਪੜ੍ਹੀ ਸੀ ਕਿਤੇ ਵਧੀਆ ਕਿਤਾਬ ਦੇ ਵਿੱਚ, ਉਹਦੇ 'ਚ ਲਿਖਿਆ ਸੀ ਵੀ ਜੇ ਤੁਸੀਂ ਜੰਮਦੇ ਗਰੀਬ ਹੋ, ਜੰਮਦੇ ਗਰੀਬ ਘਰ 'ਚੋਂ ਤੁਹਾਡਾ ਕਸੂਰ ਨਹੀਂ, ਪਰ ਜੇ ਮਰਦੇ ਗਰੀਬ ਘਰ 'ਚੋਂ ਫਿਰ ਤੁਹਾਡਾ ਕਸੂਰ ਹੈ। ਇਹਦਾ ਮਤਲਬ ਤੁਸੀਂ ਮਿਹਨਤ ਨਹੀਂ ਕਰੀ। ਆਪਣੇ ਬੱਚਿਆਂ ਨੂੰ ਇਹ ਸਿਖਾਓ ਵੀ ਮਿਹਨਤ ਕਰੋ। ਆਪਾਂ ਆਟਾ ਦਾਲ ਮੰਗਣ ਵਾਲੇ ਨਹੀਂ ਬਣਨਾ, ਆਪਾਂ ਆਟਾ ਦਾਲ ਵੰਡਣ ਵਾਲੇ ਬਣਨਾ।